ਓਏ, ਆਹ ਭਰਜਾਈ ਲੋਹੇ ਬਾਜ਼ਾਰ 'ਚ ਕਿੱਧਰ ਫਿਰਦੀ ਐ? ਅੱਜ ਇਹਦਾ ਪਿੱਛਾ ਕਰਨਾ ਪਊ, ਦੇਖਦੇ ਆ ਕਿੱਥੇ ਜਾਂਦੀ ਐ ਇਹ। ਲੋਹੇ ਬਾਜ਼ਾਰ 'ਚ ਕਰਨ ਕੀ ਆ ਗਈ ਯਾਰ ਇਹ? ਅੱਛਾ, ਗਿਆਨੀ ਜੀ ਦੀ ਹੱਟੀ ਤੇ ਆਈ ਐ। ਓ ਭਰਜਾਈ, ਇੱਥੇ ਕੀ ਕਰਨ ਆ ਗਈ ਤੂੰ?
ਤਕਦੀਰ, ਮੈਂ ਤਾਂ ਪਰਦੇ ਲੈਣ ਆਈ ਆ। ਇੱਥੋਂ ਤਾਂ 150 ਰੁਪਏ ਦੇ ਵਿੱਚ ਹੀ ਪਰਦਾ ਸਟਾਰਟ ਹੋ ਜਾਂਦਾ ਹੈ।
ਹਾਂ, ਮੈਂ ਵੀ ਗਿਆਨੀ ਜੀ ਦਾ ਨਾਮ ਬਹੁਤ ਸੁਣਿਆ, ਚੱਲ ਦੇਖੀਏ।
ਆ ਜਾ ਤਕਦੀਰ, ਇੱਥੋਂ ਤਾਂ ਬਹੁਤ ਸੋਹਣੇ ਤੇ ਸਸਤੇ ਪਰਦੇ ਮਿਲਦੇ ਆ।
ਆਹ ਦੇਖੋ ਵੀਰ ਜੀ, ਆਪਣੇ ਕੋਲ 150 ਰੁਪਏ ਤੋਂ ਸਟਾਰਟ ਹੋ ਜਾਂਦਾ ਪਰਦਾ। ਇਸ ਤੋਂ ਇਲਾਵਾ 150 ਤੋਂ ਬਾਅਦ ਆਪਣੇ ਕੋਲ 200, 250, 300, ਜਿਹੋ ਜੀ ਮਰਜ਼ੀ ਰੇਂਜ ਲੈ ਲਓ, ਸਾਰੇ ਤਰ੍ਹਾਂ ਦੀ ਵੈਰਾਈਟੀ, ਸਾਈਜ਼ 7 ਫੁੱਟਾ, 8 ਫੁੱਟਾ, 9 ਫੁੱਟਾ, ਜਰੀ ਵਾਲੇ ਪਰਦੇ, ਸਿਲਕ ਦੇ ਪਰਦੇ, ਵੈਲਵਟ ਦੇ ਪਰਦੇ, ਟੈਕਸਚਰ ਵਾਲੇ, ਪੈਚ ਵਾਲੇ, ਸਾਰੇ ਤਰ੍ਹਾਂ ਦੇ ਪਰਦੇ ਨੇ ਆਪਣੇ ਕੋਲ। ਰੇਟ ਬੜੇ ਬੈਸਟ ਨੇ, ਸਾਰੀਆਂ ਚੀਜ਼ਾਂ ਦਾ ਕੰਬੋ ਹੈ, light quality, heavy quality, colour ਜਿਹੋ ਜਿਹਾ ਤੁਸੀਂ ਮਨ ਦੇ ਵਿੱਚ ਸੋਚ ਕੇ ਆਏ ਹੋ, grey, dark grey, light maroon, white, ਜਿਸ ਤਰ੍ਹਾਂ ਦੇ ਵੀ ਤੁਹਾਡੇ ਮਨ ਦੇ ਵਿੱਚ ਇੱਛਾ ਹੈ, ਸਾਰੇ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੂਗੀ ਇੱਕੋ ਹੀ ਛੱਤ ਦੇ ਹੇਠਾਂ। ਆਪਣੇ ਕੋਲ ਬਹੁਤ ਵੈਰਾਈਟੀ ਹੈ, ਮਨ ਬਣਾ ਕੇ ਆਓ। ਸਾਰੇ ਡਿਜ਼ਾਈਨ, ਕਲਰ, ਰੇਟ ਦੇ ਮਾਮਲੇ ਦੇ ਵਿੱਚ ਬਹੁਤ ਬੈਸਟ ਰੱਖੇ ਆਪਾਂ ਨੇ ਰੇਟ, ਕੁਆਲਿਟੀ ਦੇ ਮਾਮਲੇ ਦੇ ਵਿੱਚ ਬਹੁਤ ਬੈਸਟ ਕੁਆਲਿਟੀ ਹੈ। ਇੱਕ ਵਾਰੀ ਆਓ, ਪਲੀਜ਼ ਵਿਜ਼ਿਟ ਕਰੋ ਤੁਸੀਂ।
ਗਿਆਨੀ ਜੀ, ਇਹਦੇ ਲਈ ਆਉਣਾ ਕਿੱਥੇ ਪਊਗਾ?
ਆਉਣਾ ਪੈਣਾ ਤੁਸੀਂ ਬੇਟੇ, ਸ਼ਹਿਰ ਦਾ ਨਾਮ ਹੈ ਮਲੇਰਕੋਟਲਾ। ਮਲੇਰਕੋਟਲਾ ਸ਼ਹਿਰ ਦੇ ਵਿੱਚ ਇੱਕੋ ਇੱਕ ਬਾਜ਼ਾਰ ਹੈ, ਲੋਹਾ ਬਾਜ਼ਾਰ। ਉੱਥੇ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਗਿਆਨੀ ਜੀ ਦੀ ਹੱਟੀ ਤੇ ਜਾਣਾ ਹੈ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।